ਮੇਰਾ ਨਗਰ ਕੋਟ ਦੁੰਨਾ ਬਾਈ ਬਹੁਤ ਖੁਸ਼ਕਿਸਮਤ ਵਾਲਾ ਗਾ, ਜੋ ਕਿ ਲਾਭ ਵਰਗੇ ਐਮਐਲਏ ਸਾਡੀ ਝੋਲੀ ਦੇ ਵਿੱਚ ਪਏ ਨੇਗੇ। ਬਹੁਤ ਹੀ ਨਿੱਘੇ ਸੁਭਾਅ ਦੇ ਨੇ, ਜਿਵੇਂ ਸੁਭਾਅ ਪਹਿਲਾਂ ਸੀਗਾ ਅੱਜ ਵੀ ਉਵੇਂ ਜ਼ਿਕਰਿਆ ਨਹੀਂ, ਬੰਦਾ ਗਾਹਾਂ ਜਾ ਕੇ ਬਦਲ ਜਾਂਦਾ ਹੁੰਦਾਗਾ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਨਗਰ ਨੂੰ, ਸਾਡੇ ਗਰਾਊਂਡ ਨੂੰ, ਸਾਡੇ ਖਿਡਾਰੀਆਂ ਲਈ ਅਠੱਤੀ ਲੱਖ ਰੁਪਇਆ ਦਿੱਤਾ ਉਹਨਾਂ ਨੇ। ਹੋਰ ਜੀ ਬਾਈ ਜਗਦੀਪ ਜੀ, ਅਠੱਤੀ ਲੱਖ ਰੁਪਇਆ ਕਾਹਦੇ ਕੰਮ ਤੇ ਲੱਗਣਾ ਬਾਈ?
ਬਾਈ ਜੀ, ਆਪਣੇ ਸਾਰੇ ਖਿਡਾਰੀ ਵੀਰ ਖੜੇ ਨੇ, ਆਪਣੇ ਛੋਟੇ ਭਰਾ ਨੇਗੇ।
ਠੀਕ ਹੈ ਜੀ।
ਇਹਨਾਂ ਦੀ ਸਹਿਮਤੀ ਦੇ ਨਾਲ ਐਮਐਲਏ ਸਾਹਿਬ ਵੱਲੋਂ ਵੀ ਇਹੀ ਬੇਨਤੀ ਹੈ, ਕਹਿੰਦੇ ਵੀ ਜਿੱਥੇ ਗਰਾਊਂਡ ਇਹਨਾਂ ਨੂੰ ਇਹ ਖੇਡਣਾ ਇਹਨਾਂ ਨੇ ਆ, ਆਪਾਂ ਇਹਨਾਂ ਦੀ ਸਹਿਮਤੀ ਲੈ ਕੇ ਗਰਾਊਂਡ ਦਾ ਸਾਰਾ ਜੋ ਕੰਮ ਹੈਗਾ ਇਹਨਾਂ ਦੀ ਸਹਿਮਤੀ ਨਾਲ ਗਰਾਊਂਡ ਤੇ ਲਾਉਣਾ ਹੈਗਾ।
ਠੀਕ ਆ। ਜਿਵੇਂ ਵੀ ਲਾਓਗੇ ਬਾਈ ਠੀਕ ਹੈਗਾ, ਪਰ ਖਿਡਾਰੀਆਂ ਦੀ ਇੱਕ ਮੰਗ ਹੈਗੀ, ਇੱਕ ਤਾਂ ਸਾਨੂੰ ਵੱਡੀ ਮੋਟਰ ਚਾਹੀਦੀ ਆ ਉਰੇ। ਪਹਿਲਾਂ ਕੱਚਾ ਖਾਲ ਸੀਗਾ ਬਾਈ, ਪਾਣੀ ਲੱਗ ਜਾਂਦਾ ਸੀ ਗਰਾਊਂਡ ਨੂੰ, ਗਰਮੀਆਂ ਦੇ ਵਿੱਚ ਆਹ ਘਾਹ ਸਾਰਾ ਮੱਚ ਜਾਂਦਾ ਹੈਗਾ। ਵੱਡੀ ਮੋਟਰ ਚਾਹੀਦੀ ਆ ਇੱਕ ਤਾਂ ਸਾਨੂੰ। ਇੱਕ ਹੋਰ ਕਿਹੜੀ ਕਿਹੜੀਆਂ ਮੰਗਾਂ ਨੇ ਵੀ ਦੱਸ ਦਿਓ ਕਰਾਂ ਮੁੰਡੋ। ਇੱਕ ਨਾ ਸਾਨੂੰ ਮਸ਼ੀਨ ਚਾਹੀਦੀ ਆ ਘਾਹ ਕੱਟਣ ਵਾਲੀ ਜੀ, ਜਿਹੜੀ ਵੱਡੀ ਮਸ਼ੀਨ ਹੁਣ ਨਵੀਂ ਚੱਲੀ ਹੈਗੀ, ਕਿਉਂਕਿ ਗਰਾਊਂਡ ਬਹੁਤ ਵੱਡਾ ਹੈਗਾ, ਪੁਰਾਣੀ ਟੀਮ ਆ ਸਾਡੀ ਫੁੱਟਬਾਲ ਦੀ ਬਾਈ, ਬਹੁਤ ਵੱਡਾ ਗਰਾਊਂਡ ਆ। ਇੱਕ ਸਾਡੀ ਇਹ ਮੰਗ ਹੈਗੀ ਤੇ ਇੱਕ ਆਪਾਂ ਮੰਗ ਕਰੀ ਸੀਗੀ ਸਾਡਾ ਸਪਾਲਾ ਰਾਹ ਜਿਹੜਾ ਕੱਚਾ ਹੈਗਾ, ਜੋ ਕਿ ਲਾਭ ਨਾਲ ਮੇਰੀ ਵੀ ਗੱਲਬਾਤ ਹੋਈ ਆ, ਉਹ ਸਾਡਾ ਮਤਾ ਪਾਸ ਹੋ ਗਿਆ, ਉਹ ਸੜਕ ਸਾਡੀ ਬਣਨ ਜਾ ਰਹੀ ਹੈਗੀ। ਇੱਕ ਸੜਕ ਦੀ ਹੋਰ ਮੰਗ ਜਿਹਦੀ ਜਗਦੀਪ, ਹੋਰ ਮੰਗ ਆ ਇੱਕ ਦੀ, ਜਿਹੜੀ ਪੰਦੇ ਜਿਹੜੀ ਆਪਣੇ ਪਿੰਡ ਤੋਂ ਲੈ ਕੇ ਪੰਧੇਰਾ ਨੂੰ ਜਾਂਦੀ ਹੈਗੀ।
ਉਹ ਵੀ ਬਾਈ ਨੇ ਲਾਭ ਨੇ ਉਹ ਵੀ ਕੰਡਾ ਕੱਢਤਾ। ਉਹ ਕਹਿੰਦੇ ਵੀ ਸੜਕ ਦਾ ਆਪਣਾ ਕੰਮ ਜਦੋਂ ਚੱਲਣਾ ਹੈ ਨਾ, ਸਾਰੀਆਂ ਸੜਕਾਂ ਜਿਹੜੇ ਟੋਟੇ ਨੇਗੇ, ਤਿੰਨ ਚਾਰ ਟੋਟੇ ਅਸੀਂ ਬਾਈ ਨੂੰ ਪਹਿਲਾਂ ਤੋਂ ਅਸੀਂ ਨੋਟ ਕਰਾਏ ਹੋਏ ਸੀ, ਪਹਿਲੇ ਨੰਬਰ ਤੇ ਆਪਣੀਆਂ ਸੜਕਾਂ ਬਣਨੀਆਂ ਨੇ ਇਹ, ਜੋ ਪੰਦੇ ਪੰਧੇਰਾ ਨੂੰ ਜਾਂਦੀ ਹੈਗੀ, ਸਪਾਲਾਂ ਵਾਲੀ ਹੈਗੀ, ਇਹ ਸੜਕਾਂ ਸਾਰੀਆਂ ਬਾਈ ਨੇ ਲਾਭ ਨੇ ਸਾਡੀ ਇੰਨੀ ਵਧੀਆ, ਕਿਉਂਕਿ ਸਾਡੇ ਨਾਲ ਉਹ ਐਮਐਲਏ ਦੀ ਤਰ੍ਹਾਂ ਨਹੀਂ, ਇੱਕ ਭਰਾਵਾਂ ਦੀ ਤਰ੍ਹਾਂ ਵਰਤਦੇ ਨੇ। ਉਹ ਕਹਿੰਦੇ ਸੜਕਾਂ ਦਾ ਕੰਮ ਹੈ ਜਿਹੜਾ, ਮੈਂ ਆਪਦਾ ਆਪਦਾ ਪਿੰਡ ਸਮਝ ਕੇ ਆਪ ਕਹਿੰਦੇ ਤੁਹਾਡਾ ਇਹ ਕੰਮ ਕਰਕੇ ਦੇਣਾਗਾ।
ਹੋਰ ਕੀ ਕੀ ਕੰਮ ਚੱਲ ਰਹੇ ਨੇ ਆਪਣੇ ਪਿੰਡ ਦੇ ਵਿੱਚ ਬਾਈ?
ਆਪਣੇ ਪਿੰਡ ਜੋ ਦਸ ਬਾਰਾਂ ਸਾਲ ਤੋਂ ਪੁਰਾਣਾ, ਜੇ ਕਹੀਏ ਆਪਾਂ ਪੁਰਾਣੀਆਂ ਸਰਕਾਰਾਂ ਵੇਲੇ ਦਾ ਸੇ- ਸੇਵਾ ਕੇਂਦਰ ਪਿਆ ਸੀਗਾ, ਕਿੰਨਾ ਪੈਸਾ ਲਾ ਕੇ ਬੰਦ ਪਿਆ ਤੀ, ਲੋਕਾਂ ਦੀ ਸਹੂਲਤ ਸੀ ਪਰ ਉਹ ਬੰਦ ਪਈ ਦੀ, ਉਹ ਅਸੀਂ ਰੰਗ ਰੋਗਨ ਕਰਾਤਾ, ਕੁਝ ਦਿਨਾਂ ਤੱਕ ਉਹ ਚੱਲ ਰਿਹਾਗਾ।
ਠੀਕ ਆ। ਬਹੁਤ ਦੂਰ ਜਾਣਾ ਪੈਂਦਾ ਸੀ ਬਈ ਕੰਮ ਕਰਾਉਣ ਹੋਰ ਆਪਣੇ ਲਾਇਬ੍ਰੇਰੀ ਬਣਨ ਜਾ ਰਹੀ ਹੈਗੀ।
ਹਾਂ, ਲਾਇਬ੍ਰੇਰੀ ਦੀਆਂ ਬਾਈ ਨੇ ਤਕਰੀਬਨ ਜੇ ਗੱਲ ਕਰੀਏ ਤਿੰਨ ਚਾਰ ਮਹੀਨੇ ਪਹਿਲਾਂ ਹੀ ਸਾਨੂੰ ਕਿਤਾਬਾਂ ਦੇ ਦਿੱਤੀਆਂ ਸੀ। ਹਜੇ ਲਾਇਬ੍ਰੇਰੀ ਦੀ ਨੀਂਹ ਪੱਥਰੀ ਰੱਖਿਆ ਸੀ, ਉਹ ਕਹਿੰਦਾ ਕਿਤਾਬਾਂ ਲਿਜਾ ਕੇ ਰੱਖ ਲਓ, ਤੇ ਕਿਤਾਬਾਂ ਅਸੀਂ ਕੁਝ ਦਿਨਾਂ ਤੱਕ ਧਰਨ ਜਾ ਰਹੇ ਹਾਂ। ਲਾਇਬ੍ਰੇਰੀ ਦੇ ਵਿੱਚ ਜੇ ਗੱਲ ਕਰੀਏ, ਜੋ ਆਪਣੇ ਬੱਚੇ ਬਹੁਤ ਮਤਲਬ ਮਿਹਨਤੀ ਬੱਚੇ ਨੇਗੇ, ਪੜ੍ਹਨਾ ਚਾਹੁੰਦੇ ਨੇ, ਟੈਸਟ ਦੀਆਂ ਤਿਆਰੀਆਂ ਕਰਕੇ ਨੌਕਰੀ ਤੇ ਲੱਗਣਾਗਾ, ਉਹਨਾਂ ਨੂੰ ਬਾਈ ਪੰਜ ਪੰਜ ਹਜ਼ਾਰ ਦੀਆਂ ਕਿਤਾਬਾਂ ਨੇ।
ਠੀਕ ਆ ਜੀ।
ਡੋ- ਟੈਸਟ ਦੀਆਂ ਤਿਆਰੀਆਂ ਕਰਨ ਵਾਸਤੇ ਨਹੀਂ ਲੈ ਸਕਦੇ, ਉਹ ਆਪਣੀ ਲਾਇਬ੍ਰੇਰੀ ਦੇ ਵਿੱਚ ਟਿਕਣ ਜਾ ਰਹੀਆਂ ਨੇ।
ਸੋ ਦੇਖ ਲਓ ਬਾਈ ਕੰਮ ਕਿਵੇਂ ਹੋ ਰਹੇ ਨੇ, ਕੰਮ ਸਾਡੇ ਨਗਰ ਦੇ ਪੂਰੇ ਵਧੀਆ ਹੋ ਰਹੇ ਨੇਗੇ। ਸਾਡੀ ਮੇਰੀ ਇੱਕ ਪਰਸਨਲ ਮੰਗ ਆ ਗਈ, ਜਿਹੜੀ ਆਪਣੀ ਸੜਕ ਹੈਗੀ ਧਨੌਲੇ ਤੋਂ ਲੈ ਕੇ ਭੀਖੀ ਤੱਕ ਬਾਈ, ਇਹ ਤੇ ਬੜਾ ਜ਼ਿਆਦਾ ਐਕਸੀਡੈਂਟ ਹੁੰਦੇ ਨੇਗੇ, ਇੰਨੇ ਐਕਸੀਡੈਂਟ ਹੁੰਦੇ ਨੇ। ਰੋਡ ਇਹ ਤੈਨੂੰ ਪਤਾ ਹੀ ਆ ਬਾਈ ਬਹੁਤ ਜ਼ਿਆਦਾ ਚੱਲਦਾ ਹੈ, ਕਿਉਂਕਿ ਇਹ ਹਰਿਆਣੇ ਨੂੰ ਜੋੜਦਾ ਸਿੱਧਾ ਦਿੱਲੀ ਨੂੰ, ਉਦੋਂ ਚੱਲ ਕੇ ਨਾ ਗੱਡੀਆਂ ਸਿੱਧੀ ਦਿੱਲੀ ਨੂੰ ਜਾਂਦੀਆਂ ਨੇਗੀਆਂ। ਸੋ ਬਾਈ ਮੇਰੀ ਵੀ ਇੱਕ ਮੰਗ ਹੈ ਕਿ ਲਾਭ ਤੱਕ ਜੋ ਕਿ ਦੂਜੇ ਐਮਐਲਏ ਨਾਲ ਗੱਲਬਾਤ ਕਰਕੇ ਇਹ ਸਾਡਾ ਰੋਡ ਬਹੁਤ ਚੌੜਾ ਹੋਣਾ ਚਾਹੀਦਾਗਾ, ਕਿਉਂਕਿ ਬਾਈ ਸੜਕ ਬਹੁਤ ਜ਼ਿਆਦਾ ਚੱਲਦੀ ਹੈਗੀ।
ਸਹੀ ਹੈ ਗੱਲ ਬਈ, ਅਸੀਂ ਐਮਐਲਏ ਸਾਹਿਬ ਤੱਕ ਵੀ।